ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Anmol Vichar channel ਵਿੱਚ ਆਪ ਸਭ ਦਾ ਸਵਾਗਤ ਹੈ। ਸੰਗਤ ਜੀ, ਆਪਣੀ ਅੱਜ ਦੀ ਇਹ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਆਪ ਜੀ ਦੇ ਚਰਨਾਂ 'ਚ ਬੇਨਤੀ ਆ ਕਿ ਵੀਡੀਓ ਨੂੰ ਪੂਰਾ ਜ਼ਰੂਰ ਸੁਣਿਓ ਜੇ, ਕਿਉਂਕਿ ਅੱਜ ਦੀ ਵੀਡੀਓ ਦੀ ਇਹ ਜਾਣਕਾਰੀ ਤੁਹਾਡੇ ਬਹੁਤ ਕੰਮ ਆ ਸਕਦੀ ਆ। ਅੱਜ ਦੀ ਵੀਡੀਓ ਦੇ ਵਿੱਚ ਕਮਾਈ ਵਾਲੇ ਸੰਤ ਮਹਾਂਪੁਰਖਾਂ ਦੇ ਬਹੁਤ ਕੀਮਤੀ ਬਚਨ ਆਪਾਂ ਆਪ ਜੀ ਦੇ ਨਾਲ ਸਾਂਝੇ ਕਰਨ ਜਾ ਰਹੇ ਹਾਂ, ਜਿਨ੍ਹਾਂ ਬਚਨਾਂ ਨੂੰ ਕਮਾ ਕੇ, ਜਿਨ੍ਹਾਂ ਬਚਨਾਂ ਨੂੰ ਮੰਨ ਕੇ ਸਾਡੀ ਜ਼ਿੰਦਗੀ ਦੇ ਵਿੱਚ ਸੁਧਾਰ ਹੋ ਸਕਦਾ ਹੈ, ਸਾਡੀ ਜ਼ਿੰਦਗੀ ਬੜੀ ਸੋਹਣੀ, ਬੜੀ ਸੌਖੀ ਹੋ ਸਕਦੀ ਆ। ਜੋ ਵੀ ਅਸੀਂ ਆਪਣੀ ਜ਼ਿੰਦਗੀ ਦੇ ਵਿੱਚ ਘਾਟ ਮਹਿਸੂਸ ਕਰਦੇ ਹਾਂ, ਕੋਈ ਕਮੀ ਮਹਿਸੂਸ ਕਰਦੇ ਹਾਂ, ਉਹ ਕਮੀ, ਉਹ ਘਾਟ ਪੂਰੀ ਹੋ ਸਕਦੀ ਆ। ਇਸ ਕਰਕੇ ਆਪ ਜੀ ਇਹ ਵੀਡੀਓ ਨੂੰ ਪੂਰਾ ਜ਼ਰੂਰ ਸੁਣਿਓ ਜੀ। ਸੰਗਤ ਜੀ, ਕਈ ਵਾਰ ਸਾਡੀ ਜ਼ਿੰਦਗੀ ਦੇ ਵਿੱਚ ਜਦੋਂ ਕੁਝ ਵੀ ਮਾੜਾ ਹੁੰਦਾ ਹੈ, ਕਿਸੇ ਵੀ ਤਰ੍ਹਾਂ ਦੇ ਨਾਲ ਸਾਡੀ ਜ਼ਿੰਦਗੀ ਦੇ ਵਿੱਚ ਕੋਈ ਵੀ ਦੁੱਖ ਤਕਲੀਫ ਆਉਂਦੀ ਹੈ, ਤਾਂ ਕੁਝ ਲੋਕ ਆਪਣੀ ਕਿਸਮਤ ਨੂੰ ਦੋਸ਼ ਦੇਣਾ ਸ਼ੁਰੂ ਕਰ ਦਿੰਦੇ ਆ, ਪਰਮਾਤਮਾ ਦੇ ਨਾਲ ਗਿਲੇ ਸ਼ਿਕਵੇ ਸ਼ਿਕਾਇਤਾਂ ਕਰਦੇ ਆ ਕਿ ਪਰਮਪਿਤਾ ਪਰਮਾਤਮਾ ਜੀ, ਸਾਡੀ ਕਿਸਮਤ ਇੰਨੀ ਮਾੜੀ ਕਿਉਂ ਲਿਖੀ ਆ, ਸਾਡੀ ਕਿਸਮਤ ਦੇ ਵਿੱਚ ਇੰਨੇ ਦੁੱਖ ਕਿਉਂ ਲਿਖ ਦਿੱਤੇ ਆ। ਭਾਵ ਕਿ ਉਹ ਹਰ ਵੇਲੇ ਕਿਸਮਤ ਨੂੰ ਦੋਸ਼ ਦਿੰਦੇ ਰਹਿੰਦੇ ਆ, ਪਰਮਪਿਤਾ ਪਰਮਾਤਮਾ ਜੀ ਨੂੰ ਉਲਾਂਭੇ ਦਿੰਦੇ ਰਹਿੰਦੇ ਆ। ਤਾਂ ਸੰਗਤ ਜੀ, ਕਮਾਈ ਵਾਲੇ ਸੰਤ ਮਹਾਂਪੁਰਖ ਜੀ ਬਹੁਤ ਸੋਹਣਾ ਸਮਝਾਉਂਦੇ ਹੋਏ ਕਹਿੰਦੇ ਆ ਕਿ ਜੋ ਲੋਕ ਵੀ ਆਪਣੀ ਕਿਸਮਤ ਨੂੰ ਦੋਸ਼ ਦਿੰਦੇ ਆ, ਚਲੋ ਮੰਨਦੇ ਆ ਕਿ ਉਹ ਪਰਮਪਿਤਾ ਪਰਮਾਤਮਾ ਜੀ ਨੇ ਸਾਡੀ ਕਿਸਮਤ ਲਿਖ ਕੇ ਸਾਨੂੰ ਭੇਜਿਆ ਹੈ, ਪਰ ਕਿਸਮਤ ਸਾਡੇ ਕਰਮਾਂ ਦੇ ਹਿਸਾਬ ਦੇ ਨਾਲ ਲਿਖੀ ਆ। ਜਿੱਦਾਂ ਦੇ ਕਰਮ ਅਸੀਂ ਕਮਾਏ, ਉਦਾਂ ਦੀ ਸਾਡੀ ਕਿਸਮਤ ਲਿਖ ਦਿੱਤੀ ਗਈ। ਅਤੇ ਦੂਸਰੀ ਗੱਲ, ਇੱਥੇ ਉੱਥੇ ਲਿਖਣ ਵਾਲੇ ਪਰਮਪਿਤਾ ਪਰਮਾਤਮਾ ਜੀ ਆਪ ਨੇ। ਜੇ ਉਹਨਾਂ ਦੇ ਹੱਥ ਲਿਖਣ ਦੀ ਤਾਕਤ ਆ ਤਾਂ ਉਹ ਮੇਟ ਵੀ ਸਕਦੇ ਆ। ਉਹ ਪਰਮਪਿਤਾ ਪਰਮਾਤਮਾ ਜੀ ਦੇ ਹੱਥ ਵਿੱਚ ਉਹ ਤਾਕਤ ਆ, ਉਹ ਕਲਮ ਆ ਜਿਹਦੇ ਨਾਲ ਸਾਡੇ ਸੋਹਣੇ ਸੋਹਣੇ ਲੇਖ ਲਿਖ ਸਕਦੇ ਆ। ਔਰ ਜੇਕਰ ਤੁਹਾਨੂੰ ਲੱਗਦਾ ਹੈ ਕਿ ਤੁਹਾਡੀ ਕਿਸਮਤ ਦੇ ਵਿੱਚ ਕੋਈ ਦੋਸ਼ ਆ, ਤੁਹਾਡੀ ਕਿਸਮਤ ਮਾੜੇ ਕਰਮਾਂ ਕਰਕੇ ਮਾੜੀ ਬਣ ਗਈ ਆ, ਤਾਂ ਤੁਸੀਂ ਅੱਜ ਹੀ ਆਪਣੇ ਜੀਵਨ ਦੇ ਵਿੱਚ ਆਪਣੇ ਕਰਮਾਂ ਦੇ ਵਿੱਚ ਸੁਧਾਰ ਕਰ ਲਓ, ਜ਼ਿੰਦਗੀ ਦੇ ਵਿੱਚ ਨੇਕ ਕੰਮ ਕਰਨੇ ਸ਼ੁਰੂ ਕਰ ਦਿਓ, ਤਾਂ ਦੇਖਣਾ ਸਤਿਗੁਰ ਸੱਚੇ ਪਾਤਸ਼ਾਹ ਤੁਹਾਡੇ ਕੀਤੇ ਹੋਏ ਨੇਕ ਕੰਮਾਂ ਦੇ ਬਦਲੇ ਤੁਹਾਡੇ ਉੱਤੇ ਕਿੰਨੀ ਕਿਰਪਾ ਕਰਦੇ। ਜਿਸ ਦਿਨ ਤੋਂ ਨੇਕ ਕੰਮ ਕਰਨੇ ਸ਼ੁਰੂ ਕਰ ਦਿੱਤੇ, ਉਸੇ ਦਿਨ ਤੋਂ ਹੀ ਜ਼ਿੰਦਗੀ ਨੇ ਸੋਹਣੀ ਬਣ ਜਾਣਾ ਹੈ, ਉਸੇ ਦਿਨ ਤੋਂ ਹੀ ਇਹ ਜ਼ਿੰਦਗੀ ਸਵਾਰੀ ਜਾਣੀ ਆ। ਜਿਹੜੇ ਖਿਲਾਰੇ ਸਾਡੀ ਜ਼ਿੰਦਗੀ ਦੇ ਵਿੱਚ ਪਏ ਨੇ, ਜਿਹੜੇ ਕੰਮ ਅਸੀਂ ਆਪਣੀਆਂ ਗਲਤੀਆਂ ਅਣਗਹਿਲੀਆਂ ਕਰਕੇ ਵਿਗਾੜ ਬੈਠੇ ਆ, ਉਹ ਸਭ ਕੁਝ ਠੀਕ ਹੋਣਾ ਸ਼ੁਰੂ ਹੋ ਜਾਵੇਗਾ ਜੇਕਰ ਅੱਜ ਤੋਂ ਹੀ ਅਸੀਂ ਆਪਣੀ ਜ਼ਿੰਦਗੀ ਦੇ ਵਿੱਚ ਕੁਝ ਨਿਯਮ ਬਦਲ ਲਈਏ। ਜੋ ਹਰ ਵੇਲੇ ਗਿਲੇ ਸ਼ਿਕਵੇ ਸ਼ਿਕਾਇਤਾਂ ਕਰਦੇ ਆ, ਕਹਿੰਦੇ ਏਦਾਂ ਹੀ ਨਾ ਇੱਕ ਵਾਰ ਦੀ ਗੱਲ ਆ ਕਿ ਇੱਕ ਬੀਬੀ ਦੋਵੇਂ ਵੇਲੇ ਨੇਮ ਦੇ ਨਾਲ ਪਰਮਪਿਤਾ ਪਰਮਾਤਮਾ ਦਾ ਨਾਮ ਜਪਿਆ ਕਰੇ। ਕਹਿੰਦੇ ਜਦੋਂ ਵੀ ਉਹਨੂੰ ਮੌਕਾ ਮਿਲਣਾ, ਉਹਨੇ ਸੇਵਾ ਕਰਨੀ, ਸੰਗਤ ਕਰਨੀ। ਪਰ ਕਹਿੰਦੇ ਉਹ ਬੀਬੀ ਦੇ ਘਰ ਦੀ ਗਰੀਬੀ ਦੂਰ ਨਹੀਂ ਸੀ ਹੋ ਰਹੀ, ਘਰ ਦੇ ਵਿੱਚ ਪੈਸੇ ਪੱਖੋਂ ਹੱਥ ਤੰਗ ਸੀ। ਤੇ ਕਹਿੰਦੇ ਉਹ ਬੀਬੀ ਨੇ ਹਰ ਵੇਲੇ ਆਪਣੀ ਰਸਨਾ ਦੇ ਉੱਤੇ ਇਹੋ ਸ਼ਬਦ ਰੱਖਣੇ ਕਿ ਰੱਬ ਨੇ ਕਰਮਾਂ ਦੇ ਵਿੱਚ ਬਹੁਤ ਗਰੀਬੀ ਲਿਖੀ ਆ, ਪੈਸੇ ਪੱਖੋਂ ਹੱਥ ਬਹੁਤ ਤੰਗ ਰਹਿੰਦਾ ਹੈ। ਜਦੋਂ ਵੀ ਕਿਸੇ ਨੇ ਹਾਲ ਚਾਲ ਪੁੱਛਣਾ, ਬਸ ਇਹਨੇ ਇਹੋ ਸ਼ਬਦ ਦੁਹਰਾਉਣੇ। ਜਦੋਂ ਸੰਗਤ ਕਰਨੀ, ਸੰਗਤ ਦੇ ਵਿੱਚ ਆ ਕੇ ਵੀ ਇਹੋ ਹੀ ਗੱਲ ਵਾਰ-ਵਾਰ ਦੁਹਰਾਉਣੀ ਕਿ ਰੱਬ ਨੇ ਮੇਰੇ ਘਰ ਦੇ ਵਿੱਚ ਇੰਨੀ ਗਰੀਬੀ ਲਿਖੀ ਆ, ਮੇਰੇ ਘਰ ਵਿੱਚ ਇੰਨੀ ਪੈਸੇ ਦੀ ਕਮੀ ਆ ਕਿ ਮੇਰਾ ਆਪਣਾ ਹੀ ਗੁਜ਼ਾਰਾ ਬੜੀ ਮੁਸ਼ਕਲ ਦੇ ਨਾਲ ਹੁੰਦਾ ਹੈ। ਜੇ ਪ੍ਰਮਾਤਮਾ ਨੇ ਵੱਧ ਦਿੱਤਾ ਹੁੰਦਾ ਤਾਂ ਮੈਂ ਵੀ ਸੰਗਤ ਦੀ ਸੇਵਾ ਕਰਦੀ, ਕਿਉਂਕਿ ਉਹ ਜਦੋਂ ਵੀ ਸੰਗਤ ਦੀ ਸੇਵਾ ਕਰਦਿਆਂ ਨੂੰ ਦੇਖਦੀ ਤਾਂ ਮਨ ਦੇ ਵਿੱਚ ਚਾਅ ਪੈਦਾ ਹੁੰਦਾ ਸੀ ਕਿ ਮੇਰੇ ਕੋਲ ਪੈਸੇ ਹੋਣ ਤਾਂ ਮੈਂ ਵੀ ਸੰਗਤ ਦੀ ਸੇਵਾ ਕਰਿਆ ਕਰਾਂ। ਜਦੋਂ ਕੋਈ ਸੰਗਤ ਗੁਰੂ ਸਾਹਿਬ ਜੀ ਦੇ ਚਰਨਾਂ ਦੇ ਵਿੱਚ ਭੇਟ ਕਰਨ ਦੇ ਲਈ ਕੋਈ ਚੀਜ਼ ਲੈ ਕੇ ਆਉਂਦੀ ਤਾਂ ਵੀ ਉਹਦੇ ਮਨ ਦੇ ਵਿੱਚ ਬੜਾ ਹੀ ਚਾਅ ਪੈਦਾ ਹੁੰਦਾ ਕਿ ਕਾਸ਼ ਮੇਰੇ ਕੋਲ ਵੀ ਇੰਨੇ ਕੁ ਪੈਸੇ ਹੁੰਦੇ ਕਿ ਮੈਂ ਵੀ ਆਪਣੇ ਗੁਰੂ ਸਾਹਿਬ ਜੀ ਦੇ ਚਰਨਾਂ ਦੇ ਵਿੱਚ ਕੋਈ ਸੋਹਣੀ, ਕੋਈ ਵਧੀਆ ਚੀਜ਼ ਭੇਟ ਕਰ ਸਕਦੀ, ਪਦਾਰਥਾਂ ਦੇ ਨਾਲ ਸੰਗਤ ਦੀ ਸੇਵਾ ਕਰ ਸਕਦੀ। ਮਤਲਬ ਉਹ ਬੀਬੀ ਦੀ ਭਾਵਨਾ ਬਹੁਤ ਚੰਗੀ ਸੀ, ਪਰ ਗਲਤੀ ਕਿੱਥੇ ਹੋ ਗਈ ਕਿ ਉਹ ਜਾਣੇ ਅਣਜਾਣੇ ਦੇ ਵਿੱਚ ਪਰਮਪਿਤਾ ਪਰਮਾਤਮਾ ਦੇ ਨਾਲ ਗਿਲੇ ਸ਼ਿਕਵੇ ਸ਼ਿਕਾਇਤਾਂ ਕਰਦੀ ਰਹੀ। ਨੇਮ ਦੋਵੇਂ ਵੇਲੇ ਦਾ ਪੱਕਾ ਸੀ, ਪਰ ਮਨ ਦੇ ਵਿੱਚ ਕਿਤੇ ਨਾ ਕਿਤੇ ਇਹ ਸ਼ਿਕਾਇਤ ਸੀ ਕਿ ਰੱਬਾ ਮੇਰੇ ਕਰਮਾਂ ਦੇ ਵਿੱਚ ਇੰਨੀ ਗਰੀਬੀ ਕਿਉਂ ਲਿਖੀ। ਕਹਿੰਦੇ ਇੱਕ ਦਿਨ ਚੰਗੇ ਕਰਮਾਂ ਕਰਕੇ ਕਮਾਈ ਵਾਲੇ ਸੰਤ ਮਹਾਂਪੁਰਖਾਂ ਦੇ ਨਾਲ ਉਹਦਾ ਮੇਲ ਹੋ ਗਿਆ। ਕਹਿੰਦੇ ਉਹ ਮਹਾਂਪੁਰਖਾਂ ਨੇ ਕਿਹਾ ਵੀ ਬੀਬੀ, ਅਸੀਂ ਤੇਰੇ ਬਾਰੇ ਸੁਣਿਆ ਕਿ ਤੇਰਾ ਨੇਮ ਬਹੁਤ ਤਕੜਾ ਹੈ, ਕਿ ਤੂੰ ਦੋਵੇਂ ਵੇਲੇ ਪਰਮਪਿਤਾ ਪਰਮਾਤਮਾ ਦਾ ਨਾਮ ਜਪਦੀ ਆ, ਮਨ ਲਾ ਕੇ ਸੇਵਾ ਕਰਦੀ ਆ, ਪਰਮਾਤਮਾ ਨੇ ਤੇਰੇ ਤੇ ਬਹੁਤ ਕਿਰਪਾ ਕੀਤੀ ਆ। ਕਹਿੰਦੇ ਉਹ ਬੀਬੀ ਨੇ ਕਿਹਾ ਹਾਂਜੀ, ਪਰਮਪਿਤਾ ਪਰਮਾਤਮਾ ਦਾ ਤਰਸ ਆ, ਮਿਹਰ ਆ ਉਹਨਾਂ ਦੀ ਕਿ ਮੇਰੇ ਤੋਂ ਆਪਣਾ ਨਾਮ ਜਪਾ ਲੈਂਦੇ ਆ, ਸੇਵਾ ਕਰਵਾ ਲੈਂਦੇ ਆ, ਪਰ ਬਾਬਾ ਜੀ ਪਰਮਾਤਮਾ ਦੇ ਨਾਲ ਇੱਕ ਸ਼ਿਕਾਇਤ ਆ ਕਿ ਪਰਮਾਤਮਾ ਨੇ ਮੇਰੇ ਕਰਮਾਂ ਦੇ ਵਿੱਚ ਗਰੀਬੀ ਲਿਖ ਦਿੱਤੀ ਆ। ਅਸੀਂ ਜਿੰਨਾ ਵੀ ਘਰ ਦੇ ਵਿੱਚ ਕਰਦੇ ਆ ਉਹਦੇ ਨਾਲ ਪੂਰੀ ਹੀ ਨਹੀਂ ਪੈਂਦੀ, ਪੈਸੇ ਪੱਖੋਂ ਹੱਥ ਖੁੱਲ੍ਹਾ ਨਹੀਂ ਹੁੰਦਾ। ਤੇ ਕਹਿਣ ਲੱਗੀ ਬਾਬਾ ਜੀ ਮੈਨੂੰ ਕੋਈ ਰਾਹ ਦਿਖਾਓ, ਮੈਨੂੰ ਕੋਈ ਇਹਦਾ ਹੱਲ ਦੱਸੋ ਕਿ ਮੇਰੇ ਘਰ ਦੀ ਗਰੀਬੀ ਦੂਰ ਕਿਵੇਂ ਹੋਵੇਗੀ। ਤੁਸੀਂ ਵੀ ਰੱਬ ਦੇ ਰੰਗ ਵਿੱਚ ਰੰਗੀ ਹੋਈ ਰੂਹ ਹੋ, ਪਰਮਾਤਮਾ ਦਾ ਨਾਮ ਜਪਣ ਵਾਲੇ ਹੋ, ਮੈਨੂੰ ਦੱਸੋ ਕਿ ਪਰਮਾਤਮਾ ਦੀ ਮੇਰੇ ਨਾਲ ਕਿਸ ਗੱਲ ਤੋਂ ਨਾਰਾਜ਼ਗੀ ਆ ਜੋ ਉਹਨਾਂ ਨੇ ਮੇਰੇ ਜੀਵਨ ਦੇ ਵਿੱਚ ਇੰਨੀਆਂ ਇਹ ਦੁੱਖ ਤਕਲੀਫਾਂ ਲਿਖੀਆਂ ਨੇ, ਮੇਰੀ ਜ਼ਿੰਦਗੀ ਦੇ ਵਿੱਚ ਕੋਈ ਸੁੱਖ ਕਿਉਂ ਨਹੀਂ ਆ ਰਿਹਾ। ਤੇ ਕਹਿੰਦੇ ਉਹ ਕਮਾਈ ਵਾਲੇ ਸੰਤ ਮਹਾਂਪੁਰਖ ਜੀ ਕਹਿਣ ਲੱਗੇ ਵੀ ਬੀਬੀ ਤੂੰ ਸਮਝ ਲਾ ਵੀ ਤੇਰੀ ਜ਼ਿੰਦਗੀ ਦੇ ਸਾਰੇ ਦੁੱਖ ਦੂਰ ਹੋ ਗਏ। ਤੂੰ ਕਹਿੰਦੀ ਹੈ ਨਾ ਤੇਰੇ ਘਰ ਦੇ ਵਿੱਚ ਬਹੁਤ ਗਰੀਬੀ ਆ, ਤੂੰ ਬਸ ਸਮਝ ਕਿ ਅੱਜ ਤੋਂ ਤੇਰੇ ਘਰ ਦੀ ਗਰੀਬੀ ਕੱਟੀ ਗਈ, ਪਰ ਸ਼ਰਤ ਇਹ ਆ ਕਿ ਤੈਨੂੰ ਇੱਕ ਚੀਜ਼ ਚੁਣਨੀ ਪੈਣੀ ਆ।
ਇੱਕ ਪਾਸੇ ਤੇਰਾ guru ਆ, ਤੇਰੇ guru ਦਾ ਨਾਮ ਆ, ਤੇ ਦੂਜੇ ਪਾਸੇ ਕੁਬੇਰ ਦਾ ਖਜ਼ਾਨਾ, ਜਿਹਦੇ ਨਾਲ ਤੇਰੀਆਂ ਆਉਣ ਵਾਲੀਆਂ ਕਈ ਪੁਸ਼ਤਾਂ ਬੈਠ ਕੇ ਖਾ ਸਕਦੀਆਂ ਨੇ। ਦੱਸ ਤੈਨੂੰ ਕਿਹੜੀ ਚੀਜ਼ ਚਾਹੀਦੀ ਆ? ਕਹਿੰਦੇ ਉਹ ਬੀਬੀ ਇੱਕਦਮ ਕਹਿਣ ਲੱਗੀ, ਬਾਬਾ ਜੀ ਇਹ ਸ਼ਰਤ ਕੈਸੀ? ਬਾਬਾ ਜੀ ਨੇ ਕਿਹਾ ਵੀ ਇਹੋ ਹੀ ਸ਼ਰਤ ਆ, ਦੱਸ ਤੈਨੂੰ ਪਰਮਾਤਮਾ ਦਾ ਨਾਮ ਚਾਹੀਦਾ ਕਿ ਖਜ਼ਾਨਾ ਚਾਹੀਦਾ? ਕਹਿੰਦੇ ਉਹ ਕਹਿਣ ਲੱਗੀ, ਬਾਬਾ ਜੀ ਮੈਨੂੰ ਏਦਾਂ ਦਾ ਖਜ਼ਾਨਾ ਨਹੀਂ ਚਾਹੀਦਾ ਜੋ ਮੈਨੂੰ ਆਪਦੇ ਪਰਮਪਿਤਾ ਪਰਮਾਤਮਾ ਦੇ, ਆਪਣੇ guru ਦੇ ਨਾਮ ਦੇ ਬਦਲੇ ਲੈਣਾ ਪਵੇ। ਮੈਂ ਏਦਾਂ ਦੇ ਖਜ਼ਾਨੇ ਨੂੰ ਕੀ ਕਰਨਾ ਏ? ਮੇਰੇ ਲਈ ਮੇਰਾ guru, ਮੇਰੇ guru ਦਾ ਨਾਮ ਬਹੁਤ ਅਨਮੋਲ ਆ। ਕਹਿੰਦੇ ਕਮਾਈ ਵਾਲੇ ਸੰਤ ਮਹਾਂਪੁਰਖ ਜੀ ਮੁਸਕਰਾਏ ਅਤੇ ਕਹਿਣ ਲੱਗੇ, ਬੀਬੀ ਇਹੋ ਗੱਲ ਤਾਂ ਅਸੀਂ ਤੈਨੂੰ ਸਮਝਾਉਣਾ ਚਾਹ ਰਹੇ ਹਾਂ ਕਿ ਤੂੰ ਆਪਣੇ ਆਪ ਨੂੰ ਗਰੀਬ ਮੰਨਦੀ ਆ, ਪਰ ਸਾਡੀ ਨਜ਼ਰ ਦੇ ਵਿੱਚ ਤੇਰੇ ਨਾਲੋਂ ਅਮੀਰ ਕੋਈ ਹੋਰ ਹੈ ਹੀ ਨਹੀਂ ਆ, ਕਿਉਂਕਿ ਤੇਰੇ ਕੋਲ ਦੋਵੇਂ ਵੇਲਿਆਂ ਦਾ ਨੇਮ ਆ। ਤੂੰ ਅੰਮ੍ਰਿਤ ਵੇਲੇ ਉੱਠ ਕੇ ਪਰਮਾਤਮਾ ਦਾ ਨਾਮ ਜਪਦੀ ਆ, ਸ਼ਾਮ ਵੇਲੇ ਨਾਮ ਜਪਦੀ ਆ, ਸੇਵਾ ਸੰਗਤ ਕਰਨ ਦਾ ਮੌਕਾ ਤੈਨੂੰ ਮਿਲਦਾ ਹੈ। ਸਾਡੀ ਨਜ਼ਰ ਦੇ ਵਿੱਚ ਤਾਂ ਤੂੰ ਬਹੁਤ ਧਨਵਾਨ ਆ, ਪਰ ਤੂੰ ਆਪਣੇ ਆਪ ਨੂੰ ਗਰੀਬ ਕਹਿੰਦੀ ਰਹਿੰਦੀ ਆ, ਪਰਮਾਤਮਾ ਦੇ ਨਾਲ ਗਿਲੇ ਸ਼ਿਕਵੇ ਸ਼ਿਕਾਇਤਾਂ ਕਰਦੀ ਰਹਿੰਦੀ ਆ। ਤੈਨੂੰ ਤਾਂ ਪਰਮਪਿਤਾ ਪਰਮਾਤਮਾ ਦੇ ਸ਼ੁਕਰਗੁਜ਼ਾਰ ਹੋਣਾ ਚਾਹੀਦਾ ਏ ਕਿ ਤੈਨੂੰ ਇਹ ਅਵਸਥਾ ਸਹਿਜੇ ਹੀ ਮਿਲ ਗਈ ਆ। ਤੈਨੂੰ ਪਰਮਾਤਮਾ ਨੇ ਆਪਣਾ ਨਾਮ ਦਿੱਤਾ ਹੈ, ਸੇਵਾ ਸਿਮਰਨ ਸੰਗਤ ਕਰਨ ਦਾ ਮੌਕਾ ਬਖਸ਼ਿਆ ਹੈ। ਲੋਕ ਇਹਨਾਂ ਦਾਤਾਂ ਨੂੰ ਤਰਸਦੇ ਆ, ਤੂੰ ਹਾਲੇ ਵੀ ਗਿਲੇ ਸ਼ਿਕਵੇ ਸ਼ਿਕਾਇਤਾਂ ਕਰਦੀ ਆ। ਤਾਂ ਕਹਿੰਦੇ ਉਹ ਬੀਬੀ ਕਹਿਣ ਲੱਗੀ, ਬਾਬਾ ਜੀ ਤੁਹਾਡਾ ਬਹੁਤ ਬਹੁਤ ਧੰਨਵਾਦ ਕਿ ਤੁਸੀਂ ਮੈਨੂੰ ਸਹੀ ਰਾਹ ਦਿਖਾਇਆ। ਹੁਣ ਮੈਂ ਸਮਝ ਗਈ ਹਾਂ ਕਿ ਪਰਮਾਤਮਾ ਮੇਰੇ ਨਾਲ ਕਿਸ ਗੱਲੋਂ ਨਾਰਾਜ਼ ਨੇ, ਕਿਉਂਕਿ ਮੈਂ ਹਰ ਵੇਲੇ ਉਹਨਾਂ ਦੇ ਨਾਲ ਗਿਲੇ ਸ਼ਿਕਵੇ ਸ਼ਿਕਾਇਤਾਂ ਕਰਦੀ ਹਾਂ। ਤਾਂ ਮਹਾਂਪੁਰਖ ਜੀ ਕਹਿਣ ਲੱਗੇ, ਨਹੀਂ ਬੀਬਾ, ਉਹ ਪਰਮਪਿਤਾ ਪਰਮਾਤਮਾ ਆਪਣੇ ਭਗਤਾਂ ਦੇ ਨਾਲ ਕਦੇ ਨਾਰਾਜ਼ ਨਹੀਂ ਹੁੰਦੇ। ਉਹ ਤਾਂ ਤੇਰੇ ਤੇ ਬਹੁਤ ਖੁਸ਼ ਆ, ਤੈਨੂੰ ਬਹੁਤ ਕੁਝ ਦੇਣਾ ਚਾਹੁੰਦੇ ਆ, ਪਰ ਤੇਰੇ ਘਰ ਦੇ ਵਿੱਚ ਕੋਈ ਵੀ ਸੁੱਖ ਆਉਣਾ ਹੀ ਨਹੀਂ ਚਾਹੁੰਦਾ, ਕਿਉਂਕਿ ਜਿੱਥੇ ਪਰਮਪਿਤਾ ਪਰਮਾਤਮਾ ਦੇ ਨਾਲ ਗਿਲੇ ਸ਼ਿਕਵੇ ਸ਼ਿਕਾਇਤਾਂ ਹੁੰਦੀਆਂ ਨੇ, ਉੱਥੋਂ ਸੁੱਖ ਬੂਹਿਓਂ ਹੀ ਮੁੜ ਜਾਂਦੇ ਆ, ਰਿਜ਼ਕ ਬੂਹਿਓਂ ਮੁੜ ਜਾਂਦਾ ਏ, ਕਿਉਂਕਿ ਬੇਸ਼ੁਕਰੇ ਬੰਦੇ ਨੂੰ ਕਿਤੇ ਢੋਈ ਨਹੀਂ ਮਿਲਦੀ। ਬੇਸ਼ੁਕਰੇ ਬੰਦੇ ਦੇ ਘਰ ਦੇ ਵਿੱਚ ਕਦੇ ਵੀ ਬਰਕਤ ਨਹੀਂ ਆ ਸਕਦੀ। ਸੋ ਜੇ ਮਾਲਕ ਦੀ ਬਰਕਤ ਚਾਹੀਦੀ ਆ, ਮਾਲਕ ਦੇ ਘਰ ਦੀਆਂ ਸਾਰੀਆਂ ਦਾਤਾਂ ਚਾਹੀਦੀਆਂ ਨੇ, ਤਾਂ ਮਾਲਕ ਦਾ ਸ਼ੁਕਰਾਨਾ ਕਰ, ਤਾਂ ਦੇਖਣਾ ਇਹ ਸਾਰੇ ਹੀ ਸੁੱਖ ਪਦਾਰਥ ਹੱਥ ਜੋੜ ਕੇ ਤੇਰੇ ਅੱਗੇ ਪਿੱਛੇ ਚੱਲਣਗੇ, ਕਿਉਂਕਿ ਜੋ ਮਾਲਕ ਦਾ ਸ਼ੁਕਰਾਨਾ ਕਰਦੇ ਨੇ ਉਹਨਾਂ ਦੇ ਉੱਤੇ ਪੂਰੀ ਕੁਦਰਤ, ਪੂਰੀ ਕਾਇਨਾਤ ਮਿਹਰਬਾਨ ਹੁੰਦੀ ਆ। ਕਹਿੰਦੇ ਉਹ ਬੀਬੀ ਨੇ ਕਿਹਾ ਕਿ ਮੈਂ ਅੱਜ ਤੋਂ ਬਾਅਦ ਸਮਝ ਗਈ ਹਾਂ, ਮੈਂ ਕਦੇ ਵੀ ਗਿਲੇ ਸ਼ਿਕਵੇ ਸ਼ਿਕਾਇਤਾਂ ਨਹੀਂ ਕਰਾਂਗੀ, ਪਰਮਾਤਮਾ ਦਾ ਸ਼ੁਕਰਾਨਾ ਕਰਾਂਗੀ। ਸੋ ਸੰਗਤ ਜੀ, ਇਹ ਕਹਾਣੀ ਭਾਵੇਂ ਕਾਲਪਨਿਕ ਹੋਵੇ, ਪਰ ਇਹ ਕਹਾਣੀ ਦੀ ਸਿੱਖਿਆ ਬਹੁਤ ਵੱਡੀ ਆ।
ਕਈ ਵਾਰ ਆਪਾਂ ਵੀ ਇਹ ਗਲਤੀ ਕਰ ਬੈਠਦੇ ਹਾਂ। ਕਈ ਭੈਣ ਭਰਾ ਨੇ ਜੋ ਕਹਿੰਦੇ ਆ ਅਸੀਂ ਹਰ ਰੋਜ਼ ਅੰਮ੍ਰਿਤ ਵੇਲੇ ਉੱਠਦੇ ਹਾਂ, ਨਾਮ ਜਪਦੇ ਹਾਂ, ਸੇਵਾ ਕਰਦੇ ਹਾਂ, ਸਿਮਰਨ ਕਰਦੇ ਹਾਂ, ਪਰ ਫਿਰ ਵੀ ਮਹਾਰਾਜ ਸਾਡੇ ਤੇ ਕਿਰਪਾ ਨਹੀਂ ਕਰ ਰਿਹਾ। ਸਾਡੀ ਜ਼ਿੰਦਗੀ ਦੇ ਵਿੱਚ ਇਸ ਚੀਜ਼ ਦੀ ਕਮੀ ਆ, ਉਹ ਕਮੀ ਪੂਰੀ ਨਹੀਂ ਹੋ ਰਹੀ। ਤਾਂ ਸੰਗਤ ਜੀ, ਸਾਨੂੰ ਆਪਣੇ ਜੀਵਨ ਦੇ ਵਿੱਚ ਝਾਤ ਮਾਰ ਕੇ ਦੇਖਣੀ ਪੈਣੀ ਆ। ਦੇਖੀਏ ਕਿਤੇ ਅਸੀਂ ਵੀ ਜਾਣੇ ਅਣਜਾਣੇ ਦੇ ਵਿੱਚ ਪਰਮਾਤਮਾ ਦਾ ਨਾਮ ਜਪ ਕੇ, ਨੇਕ ਕਮਾਈ ਕਰਕੇ ਕਿਤੇ ਇਹ ਗਿਲੇ ਸ਼ਿਕਵੇ ਸ਼ਿਕਾਇਤਾਂ ਦੇ ਕਾਰਨ ਗਵਾ ਤਾਂ ਨਹੀਂ ਰਹੇ, ਕਿਉਂਕਿ ਨੇਕ ਕਮਾਈ ਇਹ ਗਿਲੇ ਸ਼ਿਕਵੇ ਸ਼ਿਕਾਇਤਾਂ ਕਰਨ ਦੇ ਨਾਲ ਹੀ ਰੁੜ ਜਾਂਦੀ ਆ। ਸੋ ਹਰ ਵੇਲੇ ਮਾਲਕ ਦਾ ਸ਼ੁਕਰਾਨਾ ਕਰਨਾ ਹੈ। ਜੇ ਮਾਲਕ ਦੇ ਘਰ ਦੀਆਂ ਖੁਸ਼ੀਆਂ ਚਾਹੀਦੀਆਂ ਤਾਂ ਰੋਜ਼ ਸਵੇਰੇ ਅੰਮ੍ਰਿਤ ਵੇਲੇ 'ਚ ਉੱਠੋ, ਜਾਂ ਜਦੋਂ ਵੀ ਉੱਠਦੇ ਹੋ ਉਦੋਂ ਹੀ ਉੱਠਦਿਆਂ ਸਾਰ ਪਹਿਲਾਂ ਪਰਮਪਿਤਾ ਪਰਮਾਤਮਾ ਦਾ ਨਾਮ ਜਪੋ, ਸਿਮਰਨ ਕਰੋ। ਜਦੋਂ ਸਿਮਰਨ ਕਰਾਂਗੇ, ਨਾਮ ਜਪਾਂਗੇ, ਤਾਂ ਉਹ ਪਰਮਪਿਤਾ ਪਰਮਾਤਮਾ ਜੀ ਦੇ ਕੋਲ ਹੋਣ ਦਾ ਅਹਿਸਾਸ ਹੋਵੇਗਾ, ਇੱਕ ਤਾਕਤ ਦੇ ਕੋਲ ਹੋਣ ਦਾ ਅਹਿਸਾਸ ਹੋਵੇਗਾ। ਤਾਂ ਜਦੋਂ ਇਹ ਅਹਿਸਾਸ ਹੋ ਗਿਆ ਤਾਂ ਫਿਰ ਸਾਰੇ ਫਿਕਰ, ਚਿੰਤਾਵਾਂ, ਪਰੇਸ਼ਾਨੀਆਂ, ਡਰ, ਭੈ ਖਤਮ ਹੋ ਜਾਣੇ ਆ। ਸੋ ਪਰਮਾਤਮਾ ਦਾ ਨਾਮ ਸਾਡੇ ਜੀਵਨ ਦੇ ਵਿੱਚ ਚੜ੍ਹਦੀ ਕਲਾ ਭਰਦਾ ਹੈ, ਪਰ ਗਿਲੇ ਸ਼ਿਕਵੇ ਸ਼ਿਕਾਇਤਾਂ ਸਾਡੀ ਜ਼ਿੰਦਗੀ ਨੂੰ ਨਿਰਾਸ਼ਾ ਦੇ ਨਾਲ, ਨੈਗੇਟਿਵਿਟੀ ਦੇ ਨਾਲ ਭਰ ਦਿੰਦੇ ਨੇ, ਸਾਡੇ ਜੀਵਨ ਨੂੰ ਪਰੇਸ਼ਾਨੀਆਂ, ਚਿੰਤਾਵਾਂ ਦੇ ਨਾਲ ਭਰ ਦਿੰਦੇ ਨੇ। ਸੋ ਪਰਮਾਤਮਾ ਦਾ ਨਾਮ ਜਪਣਾ ਹੈ, ਮਾਲਕ ਦਾ ਦਿੱਤੀਆਂ ਹੋਈਆਂ ਦਾਤਾਂ ਦੇ ਲਈ ਸ਼ੁਕਰਾਨਾ ਕਰਨਾ ਹੈ, ਕਿਉਂਕਿ ਪਰਮਪਿਤਾ ਪਰਮਾਤਮਾ ਜੀ ਨੇ ਸਾਨੂੰ ਬਹੁਤ ਕੁਝ ਦਿੱਤਾ ਹੈ। ਉਹਦੀਆਂ ਦਿੱਤੀਆਂ ਹੋਈਆਂ ਦਾਤਾਂ ਦੀ ਗਿਣਤੀ ਕਰਨ ਬੈਠ ਜਾਈਏ ਤਾਂ ਸਾਡੀ ਗਿਣਤੀ ਮੁੱਕ ਜਾਵੇਗੀ, ਸਾਡੇ ਸ਼ਬਦ ਮੁੱਕ ਜਾਣਗੇ, ਪਰ ਉਹਦੀਆਂ ਦਿੱਤੀਆਂ ਹੋਈਆਂ ਦਾਤਾਂ ਦਾ ਕੋਈ ਅੰਤ ਨਹੀਂ ਆ। ਉਹ ਹਰ ਵੇਲੇ ਸਾਨੂੰ ਦੇ ਰਹੇ ਆ। ਆਹ ਸਾਹ ਜੋ ਆਪਾਂ ਲੈ ਰਹੇ ਆ ਨਾ, ਉਹਦੇ ਦਿੱਤੇ ਹੀ ਸਾਨੂੰ ਮਿਲ ਰਹੇ ਆ। ਹਰ ਸਾਹ ਦੇ ਨਾਲ ਹਰ ਸਾਹ ਦਾ ਸ਼ੁਕਰਾਨਾ ਕਰੋ। ਘਰ ਦੇ ਵਿੱਚ ਆਈ ਹਰ ਨਿੱਕੀ ਵੱਡੀ ਚੀਜ਼ ਦੇ ਲਈ ਪਰਮਾਤਮਾ ਦਾ ਸ਼ੁਕਰਾਨਾ ਕਰੋ। ਦੋਵੇਂ ਵੇਲੇ ਦੀ ਰੋਟੀ ਦੇ ਲਈ ਮਾਲਕ ਦਾ ਸ਼ੁਕਰਾਨਾ ਕਰੋ। ਪਾਣੀ ਪੀਣ ਵੇਲੇ ਸ਼ੁਕਰਾਨਾ ਕਰੋ। ਫਿਰ ਦੇਖਣਾ ਘਰ ਦੀ ਬਰਕਤ, ਘਰ ਦੇ ਰਿਜ਼ਕ ਦੇ ਵਿੱਚ ਕਿੰਨਾ ਵਾਧਾ ਹੁੰਦਾ। ਤੇ ਆਪਣੇ ਨੇਕ ਕੰਮਾਂ ਦੀ ਕਮਾਈ ਵਧਾਉਣੀ ਆ। ਜੋ ਵੀ ਪਰਮਾਤਮਾ ਨੇ ਤੁਹਾਡੇ ਤੇ ਕਿਰਪਾ ਕੀਤੀ ਆ, ਥੋੜਾ ਦਿੱਤਾ ਹੈ, ਬਹੁਤਾ ਦਿੱਤਾ ਹੈ, ਉਹ ਦਿੱਤੀਆਂ ਹੋਈਆਂ ਦਾਤਾਂ ਦੇ ਵਿੱਚੋਂ ਵੰਡ ਕੇ ਛਕਣ ਦੀ ਬਿਰਤੀ ਰੱਖਣੀ ਆ, ਕਿਉਂਕਿ ਵੰਡ ਕੇ ਛਕਣ ਦੀ ਬਿਰਤੀ ਸਾਨੂੰ ਬਾਦਸ਼ਾਹ ਬਣਾਉਂਦੀ ਆ ਅਤੇ ਮੰਗਣ ਵਾਲੀ ਬਿਰਤੀ ਸਾਨੂੰ ਮੰਗਤੇ ਬਣਾ ਦਿੰਦੀ ਆ। ਇਸ ਕਰਕੇ ਕਦੇ ਵੀ ਕਿਸੇ ਮਨੁੱਖ ਤੋਂ, ਕਿਸੇ ਭੈਣ ਭਰਾ ਤੋਂ ਕੋਈ ਵੀ ਇੱਧਰ ਉੱਧਰ ਦੀ ਝਾਕ ਨਹੀਂ ਰੱਖਣੀ। ਜੇ ਮੰਗਣਾ ਹੈ ਤਾਂ ਸਿਰਫ ਪਰਮਪਿਤਾ ਪਰਮਾਤਮਾ ਤੋਂ ਮੰਗਣਾ ਹੈ, ਕਿਉਂਕਿ ਉਹਦੇ ਦਿੱਤਿਆਂ ਹੀ ਸਾਡੇ ਘਰ ਦੀ ਪੂਰੀ ਪੈਣੀ ਹੈ। ਬਾਬਾ ਨੰਦ ਸਿੰਘ ਜੀ ਬਚਨ ਕਰਦੇ ਸੀ, ਜੋ ਅੰਮ੍ਰਿਤ ਵੇਲੇ ਉੱਠ ਕੇ ਗੁਰੂ ਨਾਨਕ ਪਾਤਸ਼ਾਹ ਜੀ ਦੇ ਘਰ ਦੇ ਮੰਗਤੇ ਬਣਦੇ ਆ ਤੇ ਫਿਰ ਪੂਰਾ ਦਿਨ ਬਾਦਸ਼ਾਹਾਂ ਵਾਂਗ ਜੀਵਨ ਜੀਂਦੇ ਆ, ਭਾਵ ਕਿ ਜੇ ਮਾਲਕ ਦੇ ਘਰ ਦੇ ਮੰਗਤੇ ਬਣਾਂਗੇ ਤਾਂ ਮਾਲਕ ਨੇ ਸਾਨੂੰ ਦੁਨਿਆਵੀ ਅਤੇ ਦਰਗਾਹੀ ਦੋਵੇਂ ਸੁੱਖ ਦੇ ਦੇਣੇ ਆ। ਮਾਲਕ ਦੇ ਘਰ ਦੇ ਮੰਗਤੇ ਬਾਦਸ਼ਾਹਾਂ ਵਾਲਾ ਜੀਵਨ ਜਿਉਂਦੇ ਆ। ਤਾਂ ਬਸ ਫਿਰ ਅੱਜ ਤੋਂ ਜੋ ਮੰਗਣਾ ਹੈ ਮਾਲਕ ਤੋਂ ਮੰਗਣਾ ਹੈ, ਪਰ ਗਿਲੇ ਸ਼ਿਕਵੇ ਸ਼ਿਕਾਇਤਾਂ ਕਰਕੇ ਨਹੀਂ ਮੰਗਣਾ। ਤੇ ਕਈ ਵਾਰ ਕੁਝ ਵੀ ਨਾ ਮੰਗ ਕੇ ਬਹੁਤ ਕੁਝ ਮਿਲ ਜਾਂਦਾ ਹੈ। ਕਿਤੇ ਨਿਰਸਵਾਰਥ ਭਗਤੀ ਕਰਕੇ ਦੇਖਣਾ, ਨਿਰਸਵਾਰਥ ਕੋਈ ਨੇਕ ਕੰਮ ਕਰਕੇ ਦੇਖਣਾ, ਮਾਲਕ ਦੀ ਕਿਰਪਾ ਸੰਭਾਲਿਆ ਵੀ ਸੰਭਾਲੀ ਨਹੀਂ ਜਾਵੇਗੀ। ਬਾਕੀ ਮਹਾਂਪੁਰਖ ਜੀ ਕਹਿੰਦੇ ਮਾਲਕ ਨੇ ਜਿੰਨਾ ਵੀ ਦਿੱਤਾ ਹੈ ਨਾ, ਉਹ ਦਿੱਤੇ ਹੋਏ ਦੇ ਵਿੱਚੋਂ ਤਿਲ ਫੁੱਲ ਭੇਟਾ ਸੇਵਾ ਦੇ ਵਿੱਚ ਲਾਉਣੀ ਚਾਹੀਦੀ ਹੈ। ਜਿਵੇਂ ਹੁਣ ਕੱਲ੍ਹ ਨੂੰ ਵਿਸਾਖੀ ਦਾ ਪਵਿੱਤਰ ਦਿਨ ਆ, ਸੰਗਰਾਂਦ ਦਾ ਦਿਨ ਆ, ਤਾਂ ਗੁਰੂ ਘਰਾਂ ਦੇ ਵਿੱਚ ਸੰਗਤ ਦੇ ਲਈ ਲੰਗਰ ਤਿਆਰ ਕੀਤਾ ਜਾਣਾ ਹੈ। ਚੱਲਦੇ ਲੰਗਰ ਦੇ ਵਿੱਚ, ਬਣਦੇ ਲੰਗਰ ਦੇ ਵਿੱਚ ਜੇਕਰ ਸਾਡੇ ਘਰ ਦੀ ਇੱਕ ਕੌਲੀ ਆਟੇ ਦੀ ਵੀ ਪੈ ਜਾਵੇ, ਉਹ ਕੌਲੀ ਆਟੇ ਦੀ ਕਰਕੇ ਹੀ ਸਾਡਾ ਭਲਾ ਹੋ ਸਕਦਾ ਹੈ। ਸੋ ਥੋੜ੍ਹੇ ਚੋਂ ਥੋੜ੍ਹਾ, ਬਹੁਤੇ ਚੋਂ ਬਹੁਤਾ ਗੁਰੂ ਘਰ ਦੇ ਵਿੱਚ ਚੱਲ ਰਹੀਆਂ ਸੇਵਾਵਾਂ 'ਚ ਜ਼ਰੂਰ ਦੇ ਕੇ ਆਇਆ ਕਰੋ। ਅਤੇ ਜੋ ਚੀਜ਼ ਵੀ ਗੁਰੂ ਚਰਨਾਂ ਦੇ ਵਿੱਚ ਭੇਟ ਕਰਨੀ ਆ, ਪੂਰੀ ਖੁਸ਼ੀ ਦੇ ਨਾਲ, ਪੂਰੇ ਚਾਅ ਦੇ ਨਾਲ। ਤੇ ਜੇ ਮਾਲਕ ਨੇ ਮਨ ਦੇ ਵਿੱਚ ਕੋਈ ਹੋਰ ਪ੍ਰੇਰਨਾ ਪਾ ਦਿੱਤੀ, ਕਿਸੇ ਹੋਰ ਦੀ ਮਦਦ ਕਰਨ ਦਾ ਮੌਕਾ ਮਿਲਿਆ, ਉਹ ਮਦਦ ਕਰਕੇ ਵੀ ਕਦੇ ਦਿਖਾਵਾ ਨਹੀਂ ਕਰਨਾ। ਕਿਸੇ ਵੀ ਤਰ੍ਹਾਂ ਦੀ ਮਦਦ, ਕਿਸੇ ਵੀ ਤਰ੍ਹਾਂ ਦੀ ਸੇਵਾ ਕਰਨ ਦਾ ਮੌਕਾ ਮਿਲੇ, ਕਰਕੇ ਵਿਖਾਵਾ ਨਹੀਂ ਕਰਨਾ। ਮਾਲਕ ਦਾ ਸ਼ੁਕਰਾਨਾ ਕਰਨਾ ਹੈ ਕਿ ਮਾਲਕਾ ਤੁਹਾਡਾ ਸ਼ੁਕਰ ਹੈ, ਇਹ ਨੇਕ ਕੰਮ ਮੇਰੇ ਤੋਂ ਕਰਵਾਇਆ, ਤੁਸੀਂ ਮੈਨੂੰ ਚੁਣਿਆ। ਤੇ ਉਹ ਨੇਕ ਕੰਮ ਕਰਕੇ ਭੁੱਲ ਜਾਣਾ ਹੈ, ਕਿਉਂਕਿ ਮਹਾਂਪੁਰਖ ਜੀ ਕਹਿੰਦੇ ਆਪਾਂ ਭੁੱਲਾਂਗੇ ਤਾਂ ਉਹ ਮਾਲਕ ਨੂੰ ਯਾਦ ਰਹੇਗਾ। ਜਿਵੇਂ ਸਿਆਣਾ ਕਿਸਾਨ ਧਰਤੀ ਦੇ ਵਿੱਚ ਬੀਜ ਬੀਜ ਕੇ ਉੱਤੇ ਚੰਗੀ ਤਰ੍ਹਾਂ ਮਿੱਟੀ ਪਾ ਦਿੰਦਾ, ਕਿਉਂਕਿ ਉਹਨੂੰ ਪਤਾ ਹੈ ਜਿਹੜਾ ਬੀਜ ਧਰਤੀ ਦੇ ਵਿੱਚ ਚੰਗੀ ਤਰ੍ਹਾਂ ਦੱਬਿਆ ਜਾਵੇਗਾ ਉਹ ਹੀ ਉੱਗੇਗਾ, ਉਹ ਹੀ ਪੌਦਾ ਬਣੇਗਾ, ਉਹਨੂੰ ਹੀ ਫੁੱਲ ਫਲ ਲੱਗਣਗੇ। ਇਸੇ ਤਰ੍ਹਾਂ ਇਹ ਕਰਮ ਬੀਜ, ਕੋਈ ਵੀ ਨੇਕ ਕੰਮ ਕਰਕੇ ਉਹਨੂੰ ਭੁੱਲ ਜਾਏ, ਉਹਦੇ ਬਦਲੇ ਕੋਈ ਆਸ ਨਾ ਰੱਖੋ, ਉਹਦਾ ਵਿਖਾਵਾ ਨਾ ਕਰੋ, ਉਹਦੀ ਚਰਚਾ ਨਾ ਕਰੋ। ਸੋ ਆਸ ਕਰਦੇ ਆ ਕਿ ਅੱਜ ਦੀ ਇਹ ਵੀਡੀਓ ਤੁਹਾਨੂੰ ਚੰਗੀ ਲੱਗੀ ਹੋਵੇਗੀ। ਜੇ ਵੀਡੀਓ ਚੰਗੀ ਲੱਗੀ ਤਾਂ ਉਹਨੂੰ ਲਾਈਕ ਅਤੇ ਸ਼ੇਅਰ ਕਰ ਦੇਣਾ। ਪਰ ਜੇਕਰ ਕੋਈ ਵੀ ਗੱਲ ਵਿੱਚੋਂ ਚੰਗੀ ਨਾ ਲੱਗੀ ਹੋਵੇ ਤਾਂ ਆਪਣੀ ਛੋਟੀ ਵੱਡੀ ਭੈਣ ਸਮਝ ਕੇ ਮਾਫ਼ ਕਰ ਦੇਣਾ। ਤੇ ਕਮੈਂਟ ਬਾਕਸ ਦੇ ਵਿੱਚ ਆਪਣੇ ਵਿਚਾਰ, ਆਪਣੇ ਸੁਝਾਅ ਜ਼ਰੂਰ ਦੱਸਿਆ ਕਰੋ।